ਸਾਹਮਣੇ ਜੀ। Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਉਨੱਨਵੇਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਸੋ ਮੁਹਾਲੀ ਦੇ ਵਿੱਚ ਅਸੀਂ ਮੌਜੂਦ ਹਾਂ। ਸੋ ਦੱਸ ਦਈਏ ਕਿ ਮੁਹਾਲੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਖੂਬਸੂਰਤ ਸ਼ਹਿਰ ਬਣਨ ਜਾ ਰਿਹਾ ਹੈ। ਜੀ ਹਾਂ, ਹਲਕਾ ਵਿਧਾਇਕ ਨੇ ਮੁਹਾਲੀ ਤੋਂ ਸਾਡੇ ਨਾਲ ਨੇ ਤੇ ਵਿਉਂਤਬੰਦੀ ਹੈ ਜਿਹੜੀ ਬਣ ਚੁੱਕੀ ਹੈ ਤੇ ਅੱਜ ਸੜਕ ਦਾ ਵੀ ਉਦਘਾਟਨ ਆ ਜਿਹੜਾ ਕਰ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਹਾਂ ਸਰ, ਕਿੱਦਾਂ ਦੀ ਰਣਨੀਤੀ ਜਿਹੜੀ ਮੁਹਾਲੀ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਬਣਾਈ ਗਈ ਹੈ ਜੀ?
ਦੇਖੋ, ਇਹ ਆ ਵੀ ਮੋਹਾਲੀ ਸ਼ਹਿਰ ਆ ਜਿਹੜਾ, ਉਹ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਬਈ ਮਤਲਬ ਕੋਈ ਐਸੀ ਸਹੂਲਤ ਨਹੀਂ ਹੋਊਗੀ ਜਿਹੜੀ ਇੰਟਰਨੈਸ਼ਨਲ ਪੱਧਰ ਦੀ ਹੋਵੇ ਤੇ ਮੋਹਾਲੀ ਦੇ ਵਿੱਚ ਨਾ ਹੋਵੇ। ਮੋਹਾਲੀ ਨੂੰ ਸਵਾਰਿਆ ਜਾ ਰਿਹਾ, ਸਜਾਇਆ ਜਾ ਰਿਹਾ। ਤੁਸੀਂ ਦੇਖਿਆ ਵੀ ਮੋਹਾਲੀ 'ਚ ਚੌਂਕ ਬਣ ਰਹੇ ਨੇ, ਰਾਊਂਡ ਅਬਾਊਟਸ, ਔਰ ਉਸ ਤੋਂ ਬਾਅਦ ਬਣ ਕੇ ਕੁਝ ਤਿਆਰ ਵੀ ਹੋ ਗਏ, ਕੁਝ ਬਣਨ ਜਾ ਰਹੇ ਨੇ, ਔਰ ਟੋਟਲੀ ਮੋਹਾਲੀ ਨੂੰ ਕਵਰ ਕਰ ਰਹੇ ਹਾਂ ਸਿਕਿਉਰਿਟੀ ਦੇ ਵਿੱਚ, ਸਰਵੇਲੈਂਸ ਅੰਡਰ ਸਰਵੇਲੈਂਸ। ਜਗ੍ਹਾ ਜਗ੍ਹਾ ਤੇ ਕੈਮਰੇ ਜਿਹੜੇ ਲੱਗ ਰਹੇ ਨੇ, ਜਿਹਦੇ ਨਾਲ ਚੋਰੀਆਂ ਵੀ ਘਟਣਗੀਆਂ, ਐਕਸੀਡੈਂਟ ਵੀ ਘਟਣਗੇ, ਟ੍ਰੈਫਿਕ ਵੀ ਕੰਟਰੋਲ 'ਚ ਆਊਗਾ। ਔਰ ਸਾਰਾ ਮੋਹਾਲੀ ਆ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਕੈਮਰੇ ਲੱਗ ਰਹੇ ਨੇ ਉੱਥੇ। ਔਰ ਉਸ ਤੋਂ ਬਾਅਦ ਜਿਹੜੀਆਂ ਮੇਨ ਰੋਡਸ ਨੇ, ਸਾਰਿਆਂ ਨੂੰ ਸਜਾਇਆ ਜਾ ਰਿਹਾ। ਉਹਨਾਂ ਦੀ ਬਕਾਇਦਾ ਤੌਰ ਤੇ ਭਾਵੇਂ ਗ੍ਰਿਲਸ ਨੇ ਲੱਗੀਆਂ ਹੋਈਆਂ ਜਿਹੜੀਆਂ, ਭਾਵੇਂ ਉਹ ਸੈਂਟਰ ਵਰਜ ਹੈ, ਭਾਵੇਂ ਉਹ ਫੁੱਟਪਾਥ ਨੇ, ਭਾਵੇਂ ਕਰਵ ਚੈਨਲ ਨੇ, ਭਾਵੇਂ ਹਾਰਟੀਕਲਚਰ ਦਾ ਕੰਮ ਆ, ਹਰ ਇੱਕ ਚੀਜ਼ ਨੂੰ ਮੈਨਿਊਟਲੀ ਪਲੈਨਿੰਗ ਕਰਕੇ ਅੱਜ ਹਰ ਇੱਕ ਰੋਡ ਦੀ, ਉਸ ਰੋਡ ਦੇ ਉੱਤੇ ਕੰਮ ਬਹੁਤ ਜਲਦੀ ਹੈ ਜਿਹੜਾ ਉਹ ਸ਼ੁਰੂ ਹੋਣ ਵਾਲਾ। ਔਰ ਤੁਸੀਂ ਦੇਖੋਗੇ ਵੀ ਡੇਢ ਦੋ ਮਹੀਨੇ ਵਿੱਚ ਇਹ ਕੰਮ ਸ਼ੁਰੂ ਹੋ ਜਾਣਗੇ, ਔਰ ਸ਼ੁਰੂ ਹੋਣ ਤੋਂ ਬਾਅਦ ਛੇ ਮਹੀਨੇ ਔਰ ਸਾਲ ਦੇ ਵਿੱਚ ਸਾਰੀਆਂ ਜਿਹੜੀਆਂ ਰੋਡਸ ਨੇ, ਖਾਸ ਕਰਕੇ ਅਸੀਂ ਪਹਿਲਾਂ ਦੋ ਰੋਡਸ ਲਈਆਂ ਨੇ, ਇੱਕ ਏਅਰਪੋਰਟ ਰੋਡ ਹੈ ਜਿਹੜੀ ਖਰੜ ਤੋਂ ਲੈ ਕੇ I S I I S R ਤੱਕ, ਔਰ ਦੂਸਰੀ ਜਿਹੜੀ ਰੋਡ ਲਈ ਆ, ਉਹ ਅਸੀਂ ਜਿਹੜੀ ਫਰਨੀਚਰ ਮਾਰਕੀਟ ਆ, ਉਹ ਤੋਂ ਅਸੀਂ ਜਿਹੜੀ ਸੈਮੀਕੰਡਕਟਰ ਫੈਕਟਰੀ ਆ, ਉੱਥੋਂ ਤੱਕ ਅਸੀਂ ਲਈ ਹੈ। ਦੋ ਰੋਡਾਂ ਦਾ ਕੰਮ ਆ ਜਿਹੜਾ ਉਹ ਇਮੀਡੀਏਟ ਸ਼ੁਰੂ ਹੋ ਜਾਊਗਾ ਤੇ ਬਾਕੀ ਵੀ ਸਾਰਾ ਕੰਮ ਬਹੁਤ ਜਲਦੀ ਸ਼ੁਰੂ ਹੋ ਕੇ ਪਤਾ ਚੱਲੂਗਾ ਬਈ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਉਹ ਕੰਮ ਕਰਵਾ ਰਹੀ ਹੈ।
ਸਰ, ਵਾਤਾਵਰਨ ਨੂੰ ਲੈ ਕੇ ਵੀ ਕੋਈ ਪਲਾਨ ਹੈਗਾ ਵੀ ਸੜਕਾਂ ਤੇ ਰੁੱਖ ਲਗਾਉਣੇ, ਜਿਵੇਂ ਕਿ ਸੀਐਮ ਮਾਨ ਸਾਹਿਬ ਦਾ ਵੀ ਨਿਰਦੇਸ਼ ਸੀ?
ਨਹੀਂ, ਵਾਤਾਵਰਨ ਨੂੰ ਲੈ ਕੇ ਅਸੀਂ ਪਹਿਲਾਂ ਹੀ ਬਹੁਤ ਚੁਕੰਨੇ ਹਾਂ। ਤੁਸੀਂ ਦੇਖਿਆ ਹੋਊਗਾ ਰੁੱਖ ਲੱਗੇ ਵੀ ਬਹੁਤ ਹੋਏ ਹੋਏ ਨੇ ਔਰ ਹੋਰ ਵੀ ਜਿੱਥੇ ਜਿੱਥੇ ਜਗ੍ਹਾ ਮਿਲੂਗੀ ਉੱਥੇ ਬਕਾਇਦਾ ਰੁੱਖ ਵੀ ਲਵਾਏ ਜਾਣਗੇ ਔਰ ਮਾਹੌਲ ਖਰਾਬ ਨਾ ਹੋਵੇ, ਵਾਤਾਵਰਨ ਖਰਾਬ ਨਾ ਹੋਵੇ, ਉਹਦੇ ਲਈ ਹੋਰ ਵੀ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ। ਜਿੱਦਾਂ ਕੂੜੇ ਦਾ ਪ੍ਰਬੰਧ ਜਿਹੜਾ ਸਹੀ ਤਰੀਕੇ ਨਾਲ ਕੀਤਾ ਜਾ ਰਿਹਾ। ਉਸ ਤੋਂ ਬਾਅਦ ਸਾਫ਼ ਸਫਾਈ ਦਾ ਕੰਮ ਆ ਜਿਹੜਾ ਰਾਤ ਨੂੰ ਕਰਾਇਆ ਜਾ ਰਿਹਾ ਤਾਂ ਕਿ ਲੋਕ ਲੋਕਾਂ ਦੀ ਸਿਹਤ ਦੇ ਉੱਤੇ ਕੋਈ ਗਲਤ ਅਸਰ ਨਾ ਕਰੇ। ਤਾਂ ਹੋਰ ਵੀ ਬਹੁਤ ਸਾਰੇ ਕਦਮ ਨੇ ਜਿਹੜੇ ਵਾਤਾਵਰਨ ਲੈ ਕੇ ਉਹ ਚੁੱਕੇ ਜਾ ਰਹੇ ਨੇ।
ਠੀਕ ਹੈ ਸਰ। ਸੋ ਮੁਹਾਲੀ ਤੋਂ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਸਾਡੇ ਨਾਲ ਮੌਜੂਦ ਸਨ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਮੁਹਾਲੀ ਸ਼ਹਿਰ ਨੂੰ ਪੰਜਾਬ ਦਾ ਸਭ ਤੋਂ ਖੂਬਸੂਰਤ ਸ਼ਹਿਰ ਹੈ ਜਿਹੜਾ ਬਣਾਇਆ ਜਾ ਰਿਹਾ ਹੈ ਤੇ ਬਹੁਤ ਜਲਦ ਸੜਕਾਂ ਨੇ ਜਿਹੜੀਆਂ ਬਣ ਰਹੀਆਂ ਨੇ, ਉਹਨਾਂ ਦੇ ਉਦਘਾਟਨ ਹੋ ਰਹੇ ਨੇ ਤੇ ਇਸੇ ਤਹਿਤ ਅੱਜ ਨੱਬੇ ਤੇ ਇਕਾਨਵੇਂ ਸੈਕਟਰ ਦੀ ਸੜਕ ਦਾ ਵੀ ਉਦਘਾਟਨ ਆ ਜਿਹੜਾ ਕਰ ਦਿੱਤਾ ਗਿਆ। ਨਾਲ ਹੀ ਵਿਧਾਇਕ ਸਾਹਿਬ ਦਾ ਕਹਿਣਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੋ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਸੁਪਨਾ ਬਹੁਤ ਜਲਦ ਹੈ ਜਿਹੜਾ ਪੂਰਾ ਹੋਣ ਜਾ ਰਿਹਾ ਹੈ ਤੇ ਮੁਹਾਲੀ ਸ਼ਹਿਰ ਵੀ ਰੰਗਲੇ ਪੰਜਾਬ ਦਾ ਇੱਕ ਸੁੰਦਰ ਸ਼ਹਿਰ ਬਣ ਕੇ ਉੱਭਰੇਗਾ। ਸੋ ਕੈਮਰਾ ਪਰਸਨ ਹੈਰੀ ਦੇ ਨਾਲ ਤਜਿੰਦਰ ਚੰਦੀ, the unmute, Mohali.